ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਰਾਜ ਤੇ ਇਹ ਹੈ ਮੇਰਾ mini vlog, first mini vlog। ਤੇ ਆਪਾਂ ਹੋ ਗਏ ਆ ਰੈਡੀ, ਅੱਜ ਗਰੋਸਰੀ ਲੈ ਕੇ ਆਵਾਂਗੇ ਘਰ ਵਾਸਤੇ। ਲਿਸਟ ਆਪਾਂ ਲੈ ਲਈਏ ਗਰੋਸਰੀ ਦੀ, ਲਿਸਟ ਲੈ ਲਈ ਆਪਾਂ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ, ਤੇ ਬੇਟੇ ਨੇ ਗੱਡੀ ਬਾਹਰ ਕੱਢ ਲਈ ਹੈ ਤੇ ਆਪਾਂ ਗੇਟ ਕਰ ਦਈਏ ਬੰਦ। ਗੇਟ ਬੰਦ ਕਰਕੇ ਤੇ ਆਪਾਂ ਫਿਰ ਚੱਲਦੇ ਹਾਂ ਬਾਜ਼ਾਰ ਨੂੰ, ਮਾਰਕੀਟ ਨੂੰ। ਲੋ ਜੀ, ਗੇਟ ਬੰਦ ਕਰ ਦਿੱਤਾ ਤੇ ਹੁਣ ਆਪਾਂ ਚੱਲਦੇ ਹਾਂ। ਇੱਥੇ ਕੋਈ ਮੈਨੂੰ ਬੁਲਾਉਣ ਲੱਗ ਪਿਆ ਸੀ ਅਤੇ ਹੁਣ ਆਪਾਂ ਚੱਲ ਪਏ ਹਾਂ ਮਾਰਕੀਟ ਵੱਲ ਨੂੰ। ਸਾਡੇ ਪਿੰਡ ਤੋਂ ਸ਼ਹਿਰ ਕਮ ਸੇ ਕਮ ਨੌ ਕਿਲੋਮੀਟਰ ਦੂਰ ਆ ਤੇ ਆਪਾਂ ਪਹੁੰਚ ਗਏ ਹਾਂ ਆਪਣੇ ਸ਼ਹਿਰ। ਤੇ ਹੁਣ ਆਪਾਂ ਜਾਵਾਂਗੇ ਸਭ ਤੋਂ ਪਹਿਲਾਂ ਗਰੋਸਰੀ ਸਟੋਰ। ਇਹ ਇੱਥੇ ਸਾਡੇ ਸ਼ਹਿਰ ਦਾ ਗਰੋਸਰੀ ਸਟੋਰ, ਗਰੋਸਰੀ ਸਟੋਰ ਹੋਰ ਵੀ ਕਈ ਆ, ਬਟ ਅਸੀਂ ਜ਼ਿਆਦਾ ਇੱਥੇ ਹੀ ਆਈਦਾ ਗਰੋਸਰੀ ਲੈਣ ਵਾਸਤੇ। ਤਾਂ ਵੈਸੇ ਵੀ ਸਾਨੂੰ ਇਹ ਜਾਣਦੇ ਨੇ ਚੰਗੀ ਤਰ੍ਹਾਂ, ਇਸ ਕਰਕੇ। ਤੇ ਲਓ ਜੀ, ਆਪਾਂ ਐਂਟਰ ਕਰ ਗਏ ਸਟੋਰ ਦੇ ਵਿੱਚ। ਹੁਣ ਲੈਂਦੇ ਹਾਂ ਆਪਾਂ ਸਮਾਨ ਤੇ ਗਰੋਸਰੀ ਲੈ ਕੇ ਸਾਰੀ ਹੁਣ ਵਾਪਸ ਗੱਡੀ 'ਚ ਰਖਾ ਲਈ ਲੜਕੇ ਕੋਲੋਂ ਗਰੋਸਰੀ। ਤੇ ਹੁਣ ਮੈਂ ਬੇਟੇ ਨੂੰ ਕਹਿ ਰਹੀ ਸੀ ਕਿ ਆਪਾਂ ਕੁਝ ਖਾਣ ਲਈ ਲਿਆ ਹੀ ਨਹੀਂ, ਤਾਂ ਫਿਰ ਵਾਈਟ ਚਾਕਲੇਟ ਅਸੀਂ ਬਾਹਰ ਰੱਖੀ ਸੀਗੀ। ਬਾਕੀ ਜੋ ਵੀ ਖਾਣ ਨੂੰ ਲਿਆ ਸੀ, ਅਸੀਂ ਗਰੋਸਰੀ ਵਾਲੇ ਜਿਹੜਾ ਬੈਗ ਆ ਉਹਦੇ ਵਿੱਚ ਹੀ ਪੈਕ ਕਰਵਾ ਲਿਆ ਸੀ। ਫਿਰ ਅਸੀਂ ਵਾਈਟ ਚਾਕਲੇਟ ਖਾਣ ਲੱਗ ਪਏ ਤੇ ਇਹ ਨਿਕਲ ਹੀ ਨਹੀਂ ਰਹੀ ਸੀ। ਫਿਰ ਬੇਟੇ ਨੇ ਮੈਨੂੰ ਇਹ ਕੱਢ ਕੇ ਦਿੱਤੀ। ਕਾਫੀ ਟੇਸਟੀ ਸੀ ਵਾਈਟ ਚਾਕਲੇਟ। ਵੈਸੇ ਮੈਂ ਜ਼ਿਆਦਾ ਵਾਈਟ ਚਾਕਲੇਟ ਜਾਂ ਛੋਟੀ ਵਾਲੀ ਡੇਅਰੀ ਮਿਲਕ ਵਾਲੀ ਚਾਕਲੇਟ ਹੀ ਖਾਂਦੀ ਹਾਂ। ਤੇ ਇਹ ਆਪਾਂ ਭੱਠੇ ਦੇ ਲਾਗੇ ਲੰਘ ਰਹੇ ਸੀ, ਮੈਂ ਕਿਹਾ ਇਹ ਸਾਡੇ ਪਿੰਡਾਂ ਦਾ ਬੁਰਜ ਖਲੀਫਾ। ਇਹ ਆਪਾਂ ਆ ਗਏ ਘਰ। ਹੁਣ ਗਰੋਸਰੀ ਕੱਢ ਲਈਏ ਬਾਹਰ। ਤੇ ਲਓ ਜੀ, ਇਹ ਟੋਇਲਟ ਰੋਲ ਜਿਹੜੇ ਨੀਚੇ ਡਿੱਗ ਗਏ। ਤੇ ਗਰੋਸਰੀ ਸਾਰੀ ਰੱਖ ਲਈ ਆਪਾਂ ਮੰਜੇ ਤੇ, ਫਿਰ ਲੈ ਕੇ ਜਾਂਦੇ ਇਹਨੂੰ ਅੰਦਰ। ਹੁਣ ਮਨੀ ਦਾ ਪੂਰਾ ਜ਼ੋਰ ਲੱਗ ਜਾਣਾ ਗਰੋਸਰੀ ਚੱਕਣ ਨੂੰ, ਕਿਉਂਕਿ ਗਰੋਸਰੀ ਸਾਡੀ ਜ਼ਿਆਦਾ ਸੀ, ਇਸ ਕਰਕੇ। ਲਓ ਜੀ, ਆ ਗਿਆ ਮੇਰਾ ਪਹਿਲਵਾਨ ਗਰੋਸਰੀ ਚੱਕ ਕੇ।
ਲਓ ਜੀ, ਇਹ ਰੱਖ ਦਿੱਤੀ ਮਨਵੀਰ ਨੇ ਗਰੋਸਰੀ। ਇਸ ਦੇ ਨਾਲ ਹੀ ਆਪਾਂ ਵਲੋਗ ਦਾ ਕਰਦੇ ਹਾਂ ਐਂਡ। ਬਾਏ ਬਾਏ ਸਾਰਿਆਂ ਨੂੰ।